ਇੱਕ ਦਰਖਾਸਤ ਸੀਗਾ ਕਰਨ ਸ਼ਾਵੜਾ ਪੁੱਤਰ ਪਵਨ ਸ਼ਾਵੜਾ ਵਾਸੀ ਜਰਾਲਾਬਾਦ ਇਹਨਾਂ ਨੇ ਜਿਹੜੀ ਕੰਪਲੇਨ ਧਾਇਰ ਕੀਤੀ ਸੀਗੀ ਇਹ ਜਿਹੜਾ ਸੌਫਟਵੇਅਰ ਕੰਪਨੀ ਗੁਰਗਾਓਂ ਚ ਜੌਬ ਕਰਦਾ ਸੀਗਾ ਇਹ ਲੜਕਾ ਤੇ ਉੱਥੇ ਇਹਨੇ ਕਿਸੇ ਦੇ ਚਾਂਸੇ ਵਿਚ ਆ ਕੇ ਸਟਾਕ ਮਾਰਕੀਟ ਚ ਇਹਨੇ ਪੈਸਾ ਲਗਾ ਲਿਆ ਤੇ ਜਿਹਦੇ ਮੁਤਾਬਕ ਇਹਨੇ ਤੋਂ 694511 ਰੁਪਏ ਦੀ ਨਾ ਠੱਗੀ ਹੋਈ ਏ ਜਿਸ ਦੇ ਤਹਿਤ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਵੀ ਕੇ ਮਕਦਮਾ ਨੰਬਰ 16 ਮੇਂ ਦਰਜ ਰਜਿਸਟਰ ਕਰ ਲਿਆ ਗਿਆ ਅੰਡਰ ਸੈਕਸ਼ਨ 318 4 ਸ਼ੈਟ ਸੀ ਸ਼ੀਆਟ ਡੀ ਆਈਟੀ ਐਕਟ ਮਕਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹਾਂਜੀ ਇਹਨੇ ਸਟਾਕ ਮਾਰਕੀਟ ਚ ਕੰਮ ਕਰਦਾ ਸੀਗਾ ਉੱਥੇ ਇਹਨੂੰ ਇੱਕ ਗਰੁੱਪ ਕਿਸੇ ਤੋਂ ਵਟਸਐਪ ਕਾਲ ਆਉਂਦੀ ਏ ਉਹਦੇ ਵਿੱਚ ਇਹਨੇ ਇੱਕ ਗਰੁੱਪ ਬਣਿਆ ਉਹਦੇ ਚ ਇਹ ਐਡ ਹੋ ਜਾਂਦਾ ਤੇ ਉੱਥੇ ਇਹਨੇ ਮਨ ਬਣਾ ਲੈਂਦਾ ਮਤਲਬ ਸਟਾਕ ਮਾਰਕੀਟ ਚ ਪੈਸੇ ਲਗਾਉਂਦਾ ਤੇ ਉਹ ਜਿਹੜਾ ਗਰੁੱਪ ਉਹ ਇੱਕ ਜਿਹੜਾ ਨਕਲੀ ਗਰੁੱਪ ਬਣਾਇਆ ਗਿਆ ਹੁੰਦਾ ਹੈ ਤੇ ਇਸ ਤਰ੍ਹਾਂ ਕਰਕੇ ਉਹਨਾਂ ਨੂੰ Google Pay ਤੇ ਟ੍ਰਾਂਸਫਰ ਪੈਸੇ ਕਰਦਾ ਰਹਿੰਦਾ ਇੱਕ ਜਿਹੜੇ ਟਰੇਡਿੰਗ ਦੇ ਨਾਮ ਤੇ ਇਹ ਐਡ ਪੈਸੇ ਕਰੀ ਜਾਂਦਾ ਬਾਅਦ ਚ ਇਹਨੂੰ ਪਤਾ ਲੱਗਦਾ ਵੀ ਜਦੋਂ ਇਹਨੇ ਪੈਸੇ ਟ੍ਰਾਂਸਫਰ ਕਰਤੇ Google Pay ਥਰੂ ਉਤੋਂ ਬਾਅਦ ਜਦ ਇਹਨੂੰ ਰਿਵਰਟ ਬੈਕ ਕੋਈ ਨਹੀਂ ਆਇਆ ਤੇ ਉਹਨਾਂ ਇਹਨੂੰ ਪਤਾ ਲੱਗਿਆ ਵੀ ਮੇਰੇ ਨਾਲ ਜਿਹੜੀ ਇਹ ਠੱਗੀ ਹੋ ਗਈ। ਇਹਦੇ ਵਿੱਚ ਜਿਹੜੇ ਕਿ ਐਨਾ ਜੋਸਫ ਨਾਮ ਦੀ ਇੱਕ ਲੇਡੀ ਨੇ ਬਣ ਕੇ ਇਹਨਾਂ ਠੱਗੀ ਕੀਤੀ ਏ ਤੇ ਉਹ ਅੱਗੇ ਜਿਹੜੀ ਡੂਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਕ ਸਾਹਮਣੇ ਆਉਣਗੇ ਤੇ ਉਹਦੇ ਮੁਤਾਬਕ ਜਿਹੜੀ ਅੱਗੇ ਅਸੀਂ ਕਾਰਵਾਈ ਕਰਾਂਗੇ। ਨਹੀਂ ਇਹਦੇ ਚ ਅਰੈਸਟ ਪੈਂਡਿੰਗ ਹੈ ਜੀ। ਇਹ ਇੱਕ ਦਰਖਾਸਤ ਸੀਗਾ ਕਰਨ ਸ਼ਾਵੜਾ ਪੁੱਤਰ ਪਵਨ ਸ਼ਾਵੜਾ ਵਾਸੀ ਜਲਾਲਾਬਾਦ ਇਹਨਾਂ ਨੇ ਜਿਹੜੀ ਕੰਪਲੇਨਟ ਦਾਇਰ ਕੀਤੀ ਸੀਗੀ। ਇਹ ਜਿਹੜਾ ਸੌਫਟਵੇਅਰ ਕੰਪਨੀ ਗੁਰਗਾਓਂ ਚ ਜੌਬ ਕਰਦਾ ਸੀਗਾ ਇਹ ਲੜਕਾ। ਤੇ ਉੱਥੇ ਇਹਨੇ ਕਿਸੇ ਦੇ ਚਾਂਸੇ ਵਿਚ ਆ ਕੇ ਸਟਾਕ ਮਾਰਕੀਟ ਚ ਨੇ ਪੈਸਾ ਲਗਾ ਲਿਆ ਤੇ ਜਿਹਦੇ ਮੁਤਾਬਕ ਇਹਨੇ ਤੋਂ 694511 ਰੁਪਏ ਦੀ ਨਾ ਠੱਗੀ ਹੋਈ ਏ ਜਿਸ ਦੇ ਤਹਿਤ थाना ਸਾਈਬਰ ਕ੍ਰਾਈਮ ਫਾਜ਼ਿਲਕਾ ਵਿਖੇ ਮਕਦਮਾ ਨੰਬਰ 16 ਅੰਦਰ ਰਜਿਸਟਰ ਕਰ ਲਿਆ ਗਿਆ ਅੰਡਰ ਸੈਕਸ਼ਨ 318 4 66 66 ਡੀ ਆਈਟੀ ਐਕਟ ਮਕਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹਾਂਜੀ ਇਹਨੇ ਸਟਾਕ ਮਾਰਕੀਟ ਚ ਕੰਮ ਕਰਦਾ ਸੀਗਾ ਉੱਥੇ ਨੂੰ ਇੱਕ ਗਰੁੱਪ ਕਿਸੇ ਤੋਂ ਵਟਸਐਪ ਕਾਲ ਆਉਂਦੀ ਏ ਉਹਦੇ ਵਿੱਚ ਇਹਨੇ ਇੱਕ ਗਰੁੱਪ ਬਣਾਇਆ ਹੁੰਦਾ ਉਹ ਚ ਇਹ ਐਡ ਹੋ ਜਾਂਦਾ ਤੇ ਉੱਥੇ ਇਹਨੇ ਮਨ ਬਣਾ ਲੈਂਦਾ ਮਤਲਬ ਸਟਾਕ ਮਾਰਕੀਟ ਵਿੱਚ ਪੈਸੇ ਲਗਾਉਂਦਾ ਤੇ ਉਹ ਜਿਹੜਾ ਗਰੁੱਪ ਉਹ ਇੱਕ ਜਿਹੜਾ ਨਕਲੀ ਗਰੁੱਪ ਬਣਾਇਆ ਗਿਆ ਹੁੰਦਾ ਹੈ ਤੇ ਇਸ ਤਰ੍ਹਾਂ ਕਰਕੇ ਉਹਨਾਂ ਨੂੰ Google Pay ਤੇ ਟ੍ਰਾਂਸਫਰ ਪੈਸੇ ਕਰਦਾ ਰਹਿੰਦਾ ਇੱਕ ਜਿਹੜੇ ਟਰੇਡਿੰਗ ਦੇ ਨਾਮ ਤੇ ਇਹ ਐਡ ਪੈਸੇ ਕਰੀ ਜਾਂਦਾ ਬਾਅਦ ਚ ਇਹਨੂੰ ਪਤਾ ਲੱਗਦਾ ਕਿ ਜਦੋਂ ਇਹਨੇ ਪੈਸੇ ਟ੍ਰਾਂਸਫਰ ਕਰਤੇ Google Pay ਥਰੂ ਤੇ ਉਤੋਂ ਬਾਅਦ ਜਦ ਇਹਨੂੰ ਰਿਵਰਟ ਬੈਕ ਕੋਈ ਨਹੀਂ ਆਇਆ ਤੇ ਉਹਨਾਂ ਇਹਨੂੰ ਪਤਾ ਲੱਗਿਆ ਵੀ ਮੇਰੇ ਨਾਲ ਜਿਹੜੀ ਇਹ ਠੱਗੀ ਹੋ ਗਈ। ਇਹਦੇ ਵਿੱਚ ਜਿਹੜੇ ਕਿ ਐਨਾ ਜੋਸਫ ਨਾਮ ਦੀ ਇੱਕ ਲੇਡੀ ਨੇ ਬਣ ਕੇ ਇਹਨਾਂ ਠੱਗੀ ਕੀਤੀ ਏ ਤੇ ਉਹ ਅੱਗੇ ਜਿਹੜੀ ਡੂਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਕ ਸਾਹਮਣੇ ਆਉਣਗੇ ਤੇ ਉਹਦੇ ਮੁਤਾਬਕ ਜਿਹੜੀ ਅੱਗੇ ਅਸੀਂ ਕਾਰਵਾਈ ਕਰਾਂਗੇ। ਨਹੀਂ ਇਹਦੇ ਚ ਅਰੈਸਟ ਪੈਂਡਿੰਗ ਹੈ ਜੀ। ਇਹ ਇੱਕ ਦਰਖਾਸਤ ਸੀਗਾ ਕਰਨ ਸ਼ਾਵੜਾ ਪੁੱਤਰ ਪਵਨ ਸ਼ਾਵੜਾ ਵਾਸੀ ਜਲਾਲਾਬਾਦ ਇਹਨਾਂ ਨੇ ਜਿਹੜੀ ਕੰਪਲੇਨਟ ਦਾਇਰ ਕੀਤੀ ਸੀਗੀ। ਇਹ ਜਿਹੜਾ ਸੌਫਟਵੇਅਰ ਕੰਪਨੀ ਗੁਰਗਾਓਂ ਚ ਜੌਬ ਕਰਦਾ ਸੀਗਾ ਇਹ ਲੜਕਾ ਤੇ ਉੱਥੇ ਇਹਨੇ ਕਿਸੇ ਦੇ ਚਾਂਸੇ ਵਿਚ ਆ ਕੇ ਸਟਾਕ ਮਾਰਕੀਟ ਚ ਨੇ ਪੈਸਾ ਲਗਾ ਲਿਆ ਤੇ ਜਿਹਦੇ ਮੁਤਾਬਕ ਇਹਨੇ ਤੋਂ 694511 ਰੁਪਏ ਦੀ ਨਾ ਠੱਗੀ ਹੋਈ ਏ ਜਿਸ ਦੇ ਤਹਿਤ थाना ਸਾਈਬਰ ਕ੍ਰਾਈਮ ਫਾਜ਼ਿਲਕਾ ਵਿਖੇ ਮਕਦਮਾ ਨੰਬਰ 16 ਅਧੀਨ ਰਜਿਸਟਰ ਕਰ ਲਿਆ ਗਿਆ ਅੰਡਰ ਸੈਕਸ਼ਨ 318 4 66 66 ਡੀ ਆਈਟੀ ਐਕਟ ਮਕਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ